ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਤਿਹਾਸਕ ਦਿਹਾੜਾ ਚੌਵੀ ਅਪ੍ਰੈਲ, ਜਿਹੜਾ ਕਿ ਸਿੱਖ ਇਤਿਹਾਸ ਦੇ ਵਿੱਚ ਚੌਵੀ ਅਪ੍ਰੈਲ ਦਿਹਾੜੇ ਦੇ ਬਾਰੇ ਦੇ ਵਿੱਚ ਮੈਂ ਜਾਣਕਾਰੀ ਅੱਜ ਅਸੀਂ ਇੱਥੇ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ ਉਹਨਾਂ ਦੇ ਸਾਥੀ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਰਿਹਾਈ ਨੂੰ ਲੱਗੇ ਹੋਏ ਮੋਰਚੇ ਦੇ ਦੌਰਾਨ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਅੱਜ ਦਾ ਦਿਨ ਸਿੱਖ ਇਤਿਹਾਸ ਵਿੱਚ ਉਹ ਦਿਨ ਜਿਸ ਦਿਨ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਸਿਰ ਦੇ ਉੱਤੇ ਰੱਖੀ ਸੀਗੀ, ਅੱਜ ਤੋਂ ਠੀਕ ਚੁਤਾਲੀ ਸਾਲ ਪਹਿਲਾਂ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਵਾਲੇ ਦਿਨ ਨਕਲੀ ਨਿਰੰਕਾਰੀ ਬਾਬੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਤੇਰਾਂ ਸਿੱਖ ਜਿਹੜੇ ਆ ਉਹ ਸ਼ਹੀਦ ਕਰ ਦਿੱਤੇ ਜਾਂਦੇ ਆ। ਤੇ ਮੌਜੂਦਾ ਸਮੇਂ ਦੀ ਸਰਕਾਰ ਵੱਲੋਂ, ਜਿਹੜੀ ਉਸ ਸਮੇਂ ਦੇ ਉੱਤੇ ਪੰਜਾਬ ਦੀ ਸਰਕਾਰ ਸੀਗੀ, ਉਹ ਬਾਬੇ ਗੁਰਬਚਨੇ ਨੂੰ, ਜਿਹੜਾ ਨਕਲੀ ਨਿਰੰਕਾਰੀਆਂ ਦਾ ਬਾਬਾ ਸੀਗਾ, ਉਹਨੂੰ ਉਹਦੇ ਉੱਤੇ ਮੁਕੱਦਮਾ ਦਰਜ ਕੀਤਾ ਜਾਂਦਾ ਤੇ ਉਹਦੇ ਇਕਾਹਠ ਸਾਥੀ ਜਿਹੜੇ ਹਰਿਆਣੇ ਦੇ ਵਿੱਚੋਂ ਚਾਰ ਜਨਵਰੀ ਉੱਨੀ ਸੌ ਅੱਸੀ ਨੂੰ ਜਦੋਂ ਜਾ ਕੇ ਉਹ ਰਿਹਾ ਹੁੰਦੇ ਨੇ, ਰਿਹਾ ਹੋਣ ਤੋਂ ਬਾਅਦ ਕੌਮ ਦੇ ਸਿਰਕੱਢ ਆਗੂ ਜਿਹੜੇ ਅੱਜ ਨਾਂ ਜਿਨ੍ਹਾਂ ਦਾ ਜਥੇਦਾਰ ਸਾਬਕਾ ਜਥੇਦਾਰ ਅਕਾਲ ਤਖਤ ਭਾਈ ਰਣਜੀਤ ਸਿੰਘ ਜੀ ਨੇ, ਜਿਨ੍ਹਾਂ ਨੇ ਅੱਜ ਦੇ ਦਿਹਾੜੇ ਦੇ ਉੱਤੇ ਉੱਨੀ ਸੌ ਅੱਸੀ ਨੂੰ ਚੌਵੀ ਅਪ੍ਰੈਲ ਉੱਨੀ ਸੌ ਅੱਸੀ ਨੂੰ ਨਿਰੰਕਾਰੀ ਬਾਬੇ ਨੂੰ ਜਿਹੜਾ ਆ ਉਹ ਨਿਸ਼ਾਨਾ ਬਣਾਇਆ।
ਜਾ ਕੇ ਚੌਦਾਂ
ਰਾਤ ਸਾਢੇ ਦਸ ਵਜੇ ਉਹਦੇ ਘਰ ਦੇ ਵਿੱਚ ਉਹਨੂੰ ਤੇ ਉਹਦੇ ਨਾਲ ਉਹਦੇ ਇੱਕ ਬਾਡੀਗਾਰਡ ਤੋਂ ਬਾਅਦ ਉਹਨੇ ਡਿੱਗੀ ਹੋਈ ਸਿੱਖਾਂ ਦੀ ਪੱਗ ਜਿਹੜੀ ਆ ਉਹ ਸਿਰ ਦੇ ਉੱਤੇ ਰੱਖੀ ਆ।
ਮਾਰਨ ਨੂੰ
ਅੱਜ ਦੀ ਇਸ ਦਿਹਾੜੇ ਦੀ ਜਿਹੜੀ ਮਹੱਤਤਾ ਆ, ਉਹਦੇ ਤਹਿਤ ਹੀ ਅੱਜ ਦੇ ਵਿੱਚ ਇੱਕ ਹੋਰ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਗਿਆ ਕਿ ਸਿੱਖਾਂ ਦਾ ਪੰਜਾਬ ਜਿਹਦਾ ਇੱਕ ਹਿੱਸਾ ਜਿਹਦੇ ਨੂੰ ਅਸੀਂ ਚੰਡੀਗੜ੍ਹ ਨਾਂ ਦੇ ਨਾਲ ਜਾਣਦੇ ਹਾਂ, ਉਸ ਚੰਡੀਗੜ੍ਹ ਦਾ ਦੇ ਵੇ ਇਹ ਕੰਮ ਕੀਤਾ ਗਿਆ, ਉਹਨੂੰ ਬੜੀ ਸਾਜ਼ਿਸ਼ੀ ਤਰੀਕੇ ਦੇ ਨਾਲ ਪੰਜਾਬ ਦੇ ਨਾਲੋਂ ਵੱਖ ਕੀਤਾ ਗਿਆ ਤੇ ਉਹਨੇ ਯੂਨੀਅਨ ਟੈਰੀਟਰੀ ਬਣਾ ਦਿੱਤੀ ਗਈ ਹੈ। ਤੇ ਉੱਥੇ ਦੀ ਸਰਕਾਰ ਜਿਹਨੂੰ ਉਹ ਸੈਂਟਰ ਸਰਕਾਰ ਚਲਾ ਰਹੀ ਆ, ਬੀਜੇਪੀ ਸਰਕਾਰ ਚਲਾ ਰਹੀ ਆ, ਉਸ ਸਰਕਾਰ ਦਾ ਇੱਕ ਨਵਾਂ ਆਰਡਰ ਆਇਆ ਜਿਹੜਾ ਸਿੱਖਾਂ ਨੂੰ ਗੁਲਾਮ ਕਰ ਰਿਹਾ ਕਿ ਤੁਸੀਂ ਸਿੱਖ ਜਿਹੜੇ ਹੋ ਉਹ ਗੁਲਾਮ ਹੋ, ਇੰਡੀਆ ਦੇ ਵਿੱਚ ਤੁਸੀਂ ਸਿੱਖ ਜਿਹੜੇ ਹੋ ਆਜ਼ਾਦ ਨਹੀਂ ਹੈਗੇ, ਤੁਸੀਂ ਗੁਲਾਮ ਹੋ।
ਸਾਬਤ ਦੱਸਣ ਵਾਸਤੇ
ਉਹਨਾਂ ਨੇ ਇੱਥੋਂ ਤੱਕ ਕੀਤਾ ਕਿ ਅੱਜ ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ, ਚਾਹੇ ਹਰਿਆਣੇ ਤੋਂ ਬੱਸਾਂ ਆਉਣ, ਚਾਹੇ ਰਾਜਸਥਾਨ ਤੋਂ ਬੱਸਾਂ ਆਉਣ, ਚਾਹੇ ਉਹ ਚੰਡੀਗੜ੍ਹ ਤੋਂ ਇਲਾਵਾ ਹਿਮਾਚਲ ਪ੍ਰਦੇਸ਼ ਦੀਆਂ ਬੱਸਾਂ ਹੋਣ, ਚਾਹੇ ਜੰਮੂ ਕਸ਼ਮੀਰ ਦੀਆਂ ਬੱਸਾਂ ਹੋਣ, ਜਿਹੜੇ ਮਰਜ਼ੀ ਸਾਡੇ ਜ਼ਿਲ੍ਹੇ ਦੇ ਵਿੱਚ ਜਾ ਸਕਦੀਆਂ, ਪਰ ਪੰਜਾਬ ਦੀਆਂ ਬੱਸਾਂ ਜਿਨ੍ਹਾਂ ਦੇ ਵਿੱਚ ਪੰਜਾਬ ਰੋਡਵੇਜ, ਪੀ ਆਰ ਟੀ ਸੀ ਦੀਆਂ ਬੱਸਾਂ ਜਿਹੜੀਆਂ ਉਹ ਚੰਡੀਗੜ੍ਹ ਦੇ ਵਿੱਚ ਜਿਹੜਾ ਸਾਡੇ ਹੀ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ, ਉੱਥੇ ਅੱਜ ਤੋਂ ਜਾਣੀਆਂ ਬੰਦ ਕਰ ਦਿੱਤੀਆਂ ਗਈਆਂ। ਪਰ ਮੈਂ ਇੱਥੇ ਇਹ ਮਿਲੀ ਭੁਗਤ ਜਿਹੜੀ ਪੰਜਾਬ ਦੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਉਹਨੂੰ ਇਹ ਗੱਲ ਅਸੀਂ ਇੱਥੋਂ ਇਸ ਮੰਚ ਰਾਹੀਂ ਪੁੱਛਣਾ ਚਾਹੁੰਦੇ ਹਾਂ ਕਿ ਮਾਨ ਸਾਹਿਬ, ਕੀ ਅੱਜ ਪੰਜਾਬੀਆਂ ਨੂੰ ਇਹ ਗੁਲਾਮੀ ਦਾ ਅਹਿਸਾਸ ਨਹੀਂ? ਤੁਸੀਂ ਅੱਜ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਉਹਦੇ ਵਾਸਤੇ ਚੋਣਾਂ ਨੂੰ ਲੈ ਕੇ ਕੰਮ ਕਰ ਰਹੇ ਹੋ, ਪਰ ਜਿਹੜੀ ਸੈਂਟਰ ਦੀ ਸਰਕਾਰ ਆ ਜਿਹਨੇ ਅੱਜ ਸਾਡੀਆਂ ਬੱਸਾਂ ਉੱਥੇ ਬੰਦ ਕਰ ਦਿੱਤੀਆਂ, ਉਹਦੇ ਉੱਤੇ ਤੁਹਾਡਾ ਕੀ ਸਟੈਂਡ ਆ? ਮੈਂ ਸਿੱਖ ਕੌਮ ਦੀਆਂ ਹੋਰ ਜਥੇਬੰਦੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਹੋਰ ਪਾਰਟੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਇਹਨਾਂ ਪਾਰਟੀਆਂ ਦਾ ਇਸ ਗੱਲ ਉੱਤੇ ਕੀ ਸਟੈਂਡ ਰਹੂਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਨੂੰ ਵੇਖਣਾ ਪਊਗਾ ਕਿ ਇਹ ਪਾਰਟੀਆਂ ਕਿੱਥੇ ਖੜੀਆਂ। ਕਿਤੇ ਸਾਨੂੰ ਇਹ ਜਿਹੜਾ ਬਾਰ-ਬਾਰ ਚੁੰਡੀ ਵੱਢ ਕੇ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਕਦੀ ਸਾਡੀਆਂ ਬੱਸਾਂ ਦੇ ਵਿੱਚੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਲਾਹੁਣ ਵਾਸਤੇ ਨੋਟਿਸ ਜਾਰੀ ਕੀਤੇ ਜਾਂਦੇ ਆ, ਦੇ ਵਿੱਚ ਕਦੇ ਕਿਸੇ ਹੋਟਲ ਦੇ ਵਿੱਚ, ਸਰਦੇ ਸਿੱਖ ਹੋਟਲਾਂ ਦੇ ਵਿੱਚ ਜੇ ਸੰਤ ਜਰਨੈਲ ਸਿੰਘ ਦੀ ਫੋਟੋ ਲੱਗੀ ਹੁੰਦੀ ਆ ਤੇ ਉੱਥੋਂ ਦੀ ਪੁਲਿਸ ਜਿਹੜੀ ਆ ਉਹ ਫੋਟੋਆਂ ਨੂੰ ਉਤਾਰਦੀ ਆ ਤੇ ਉੱਥੋਂ ਦੇ ਜਿਹੜੇ ਸਾਡੇ ਸਿੱਖ ਹੋਟਲਾਂ ਦੇ ਮਾਲਕ ਨੇ ਉਹਨਾਂ ਦੇ ਉੱਤੇ ਪਰਚੇ ਦਰਜ ਕਰਦੀ ਹੈ, ਬਾਰ-ਬਾਰ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਉਂਦੀਆਂ।
ਸਟੇਟ ਕਿਤੇ ਅਸਾਮ।
ਸੋ ਮੈਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਸਿੱਖਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਏ ਆਉਣ ਵਾਲੀਆਂ ਵੋਟਾਂ ਨੂੰ ਬੜੇ ਧਿਆਨ ਦੇ ਨਾਲ ਵੇਖੋ ਤੇ ਜਿਹੜੇ ਲੋਕ ਜੋ ਜਿਹੜੀ ਸਾਡੀ ਸਟੇਟ ਜਿਹੜੀ ਪਾਲਿਸੀ ਆ ਉਸ ਪਾਲਿਸੀ ਨੂੰ ਸਮਝੋ ਤੇ ਕੋਸ਼ਿਸ਼ ਅਸੀਂ ਕਰੀਏ ਕਿ ਆਪਣੇ ਸਿੱਖ ਰਾਜ ਦੀ ਗੱਲ ਕਰੀਏ, ਆਜ਼ਾਦੀ ਦੀ ਗੱਲ ਕਰੀਏ, ਆਜ਼ਾਦੀ ਵੱਲ ਨੂੰ ਅੱਗੇ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।